ਕਿਵੇਂ ਦੇਖਿਓ, ਕਿਹਦੇ ਕਾਲ ਆਂਦੀ ਹੈ, ਕੀ ਚੀਜ਼ ਸੀਗੀ, ਸਾਰਾ ਸਮਝਾਉਣ ਦੀ ਕੋਸ਼ਿਸ਼ ਕਰੋਗੇ?
ਸਾਨੂੰ ਸਾਨੂੰ ਬਾਈ ਸਾਡੇ ਅਫਸਰ ਵੱਲੋਂ ਛੇ ਕੁ ਵਜੇ ਨਾਲ ਕਾਲ ਆਈ ਹੈ ਕਿ ਇੱਦਾਂ ਕਠਾਰ ਰੋਡ ਦੇ ਵਿੱਚ ਐਲ ਪੀ ਜੀ ਗੈਸ ਦਾ ਜਿਹੜਾ ਸਿਲੰਡਰ ਹੈ, ਕਿਉਂਕਿ ਟੈਂਕਰ ਹੈ ਜਿਹੜਾ, ਉਹ ਡਿੱਗਿਆ, ਮਤਲਬ ਕਿ ਪਲਟ ਗਿਆ, ਤੇ ਉੱਥੇ ਮੌਕੇ 'ਤੇ ਪਹੁੰਚਿਆ ਜਾਏ।
ਹੂੰ ਹੂੰ ਹਾਂ ਹਾਂ ਹੂੰ
ਤੇ ਅੱਗੇ ਦੇਖਿਆ ਮੌਕੇ ਦੇ ਵਿੱਚ, ਤੇ ਮੌਕੇ 'ਤੇ ਪਹੁੰਚ ਕੇ ਦੇਖਿਆ ਨਾ ਡਰਾਈਵਰ ਹੈ ਇੱਥੇ, ਠੀਕ ਹੈ, ਤੇ ਪ੍ਰੋਪਰ ਇਕਵਿਪਮੈਂਟ ਵੀ ਨਹੀਂ ਹੈ ਇੱਥੇ ਕੰਪਨੀ ਵੱਲੋਂ ਆਏ ਦੇ, ਨਾ ਕੋਈ ਅਫਸਰ ਆਇਆ ਹਾਲੇ ਤੱਕ।
ਹੂੰ
ਮਤਲਬ ਕਿ ਚਲੋ ਹੁਣ ਆ ਗਏ ਆ, ਵੈਸੇ ਦੇਖਦੇ ਪਏ ਆ, ਕਰਦੇ ਪਏ ਆ ਉਹ ਆਪਣੇ ਹਿਸਾਬ ਨਾਲ।
ਹੂੰ ਤੇ ਲੀਕੇਜ ਹੋ ਰਹੀ ਸੀਗੀ ਗੈਸ ਦੀ?
ਹਾਂਜੀ, ਗੈਸ ਗੈਸ ਲੀਕੇਜ ਹੈ।
ਤੇ ਹੁਣ ਇਸ ਵੇਲੇ ਬੰਦ ਕਰ ਦਿੱਤੀ ਹੈ।
ਗੈਸ ਲੀਕੇਜ ਬੰਦ ਆ ਹੁਣ, ਬੰਦ ਕਰਤੀ। ਹਾਂ, ਬੰਦ ਕਰਤੀ ਗੈਸ ਲੀਕੇਜ।
ਤੇ ਜਿਹੜੇ ਸਿੰਘ ਸਾਹਿਬਾਨ ਤੁਹਾਡੇ ਨਾਲ ਲੱਗੇ ਹੋਏ ਸੀ, ਉਹ ਕੌਣ ਹੈਗੇ ਨੇ?
ਇਹ ਗੁਰਦੁਆਰੇ ਵਾਲੇ ਆ।
ਅੱਛਾ, ਗੁਰਦੁਆਰਾ ਸਾਹਿਬ ਤੋਂ ਆਏ ਨੇ।
ਹਾਂ, ਗੁਰਦੁਆਰਾ ਸਾਹਿਬ ਤੋਂ ਆਏ ਆ।
ਹੂੰ
ਹਾਂ।
ਤੇ ਅਫਸਰ ਆ ਗਏ ਜਿਹੜੇ ਐਚਪੀ ਜਿਹੜੇ?
ਹਾਂ, ਆ ਗਏ ਦੇ ਅਫਸਰ ਆ ਗਏ ਦੇ ਆ। ਹੂੰ।
ਕੋਈ ਗੱਲਬਾਤ ਹੋਈ ਤੁਹਾਡੇ ਨਾਲ ਹਜੇ ਕਿ ਨਹੀਂ?
ਨਹੀਂ ਨਹੀਂ, ਬਸ ਹਾਲੇ ਤਾਂ ਨਹੀਂ ਕੋਈ ਗੱਲ ਨਹੀਂ।
ਟੈਂਕਰ ਜਿਹੜਾ ਗੈਸ ਦਾ ਭਰਿਆ ਜਿਹੜਾ ਉਹ ਰੋਡ ਦੇ ਉੱਪਰ ਜਿਹੜਾ ਪਲਟਿਆ ਪਿਆ। ਜਦੋਂ ਅਸੀਂ ਮੌਕੇ ਤੇ ਦੇਖਿਆ ਕਿ ਉਦੋਂ ਇਹ ਟੈਂਕਰ ਪਲਟਿਆ ਸੀਗਾ, ਪਰ ਲਾਗੇ ਤੇ ਕੋਈ ਨਾ ਕੋਈ ਡਰਾਈਵਰ ਸੀ, ਕੋਈ ਵੀ ਬੰਦਾ ਲਾਗੇ ਨਹੀਂ ਸੀਗਾ।
ਹੂੰ
ਫਿਰ ਅਸੀਂ ਇਹਨਾਂ ਨੂੰ ਇਨਫੋਰਮ ਕੀਤਾ ਆ। ਇਹਨਾਂ ਦੇ ਆਪਣੇ ਇੱਥੇ ਡੈਂਪ ਹੈਗਾ ਇਹਨਾਂ ਦਾ, ਗੈਸ ਵਾਲਿਆਂ ਦਾ ਪਲਾਂਟ ਹੈ, ਤੇ ਉੱਥੋਂ ਇਹਨਾਂ ਦੇ ਬੰਦੇ ਹੁਣ ਸਵੇਰੇ ਆਏ ਨੇ। ਤੇ ਹੁਣ ਫਾਇਰ ਬ੍ਰਿਗੇਡ ਵੀ ਮੰਗਾਈ ਅਸੀਂ ਕਿ ਕਿਸੇ ਦੀ ਜਾਨ ਨੂੰ ਖਤਰਾ ਨਾ ਹੋਵੇ।
ਹੂੰ ਹੂੰ
ਤੇ ਹੁਣ ਬਠਿੰਡੇ ਤੋਂ ਗੱਡੀ ਇੱਕ ਆ ਰਹੀ ਇਹਨਾਂ ਦੀ ਜਿਹੜੀ ਐਮਰਜੈਂਸੀ ਆ, ਉਹ ਫਿਰ ਇਹ ਜਿਹੜੀ ਆਪਾਂ ਗੈਸ ਵਾ ਉਹ ਇਹਨਾਂ ਨੂੰ ਕਰਨਗੇ, ਚੇਂਜ ਕਰਨਗੇ, ਸ਼ਿਫਟ ਕਰਨਗੇ, ਫਿਰ ਉਹਨੂੰ ਸਿੱਧਾ ਕਰਾਇਆ ਜਾਊਗਾ।
ਸ਼ਿਫਟ ਸ਼ਿਫਟ ਕਰ ਲਾਂਗੇ। ਹੂੰ
ਤੇ ਹਰ ਤਰ੍ਹਾਂ ਨਾਲ ਲੋਕਾਂ ਦੀ ਜਾਨ ਤੇ ਮਾਲ ਦੀ ਰਾਖੀ ਵਾਸਤੇ ਅਸੀਂ ਤਿਆਰ ਆ, ਨਾਲ ਆ ਜੀ।
ਅੱਛਾ, ਗੈਸ ਲੀਕੇਜ ਵਗੈਰਾ ਵੀ ਹੋ ਰਹੀ ਸੀ ਕੋਈ?
ਲੀਕੇਜ ਥੋੜ੍ਹੀ ਬਹੁਤੀ ਹੋ ਰਹੀ ਆ, ਉਹਨਾਂ ਦੇ ਬੰਦੇ ਆਏ ਨੇ ਮਾਹਰ ਇਹਨਾਂ ਦੇ, ਉਹ ਹੁਣ ਕਰਨ ਦੇ ਨੇ ਬੰਦ।
ਹਾਂ ਹਾਂ। ਕੋਈ ਪਤਾ ਲੱਗਾ ਹਾਦਸਾ ਵਾਪਰਿਆ ਕਿਵੇਂ ਇਹ?
ਨਹੀਂ, ਇਹਦੇ ਬਾਰੇ ਅਜੇ ਕੋਈ ਨਹੀਂ ਸਾਨੂੰ ਪਤਾ ਲੱਗਾ ਵੀ ਕੀ ਗੱਲ ਹੋਈ ਆ ਜਾਂ ਡਰਾਈਵਰ ਨੇ।
ਜਿਸ ਜਿਸ ਤਰ੍ਹਾਂ ਦੇ ਨਾਲ ਉੱਥੇ ਬ੍ਰੇਕ ਦਾ ਨਿਸ਼ਾਨ ਹੈਗੇ ਆ ਵੀ ਕਿ ਕਹਿੰਦੇ ਗੱਡੀ ਖਹਿ ਅਹ ਖਹਿ ਗਈ ਕੋਈ ਇਹਨਾਂ ਦੇ ਨਾਲ, ਵੀ ਲੀ- ਲੀਂਦਰਾ ਸੀਗਾ ਜਾਂ ਝੋਕ ਲੱਗੀ ਹੋਵੇ?
ਨਹੀਂ ਨਹੀਂ, ਗੱਡੀ ਗੁੱਡੀ ਕੋਈ ਨਹੀਂ ਲੱਗੀ, ਅਸੀਂ ਰਾਤ ਇੱਥੇ ਸੀਗੇ। ਇਹ ਹੁਣ ਪਤਾ ਨਹੀਂ, ਇਹਦਾ ਉਹਨੂੰ ਡਰਾਈਵਰ ਨੂੰ ਪਤਾ ਹੋਊਗਾ ਵੀ ਕਿੱਦਾਂ ਨੀਂਦਰਾ ਹੋਇਆ ਜਾਂ ਉਹਨੇ ਦਾਰੂ ਪੀਤੀ ਜਾਂ ਕੀ ਆ, ਕਿਉਂਕਿ ਮੌਕੇ ਤੇ ਹੈ ਹੀ ਨਹੀਂ ਉਹ।
ਹੂੰ
ਇਹ ਹੁਣ ਬਾਅਦ 'ਚ ਪਤਾ ਲੱਗੂਗਾ।
ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਕੀ ਪਤਾ ਲੱਗਾ ਕਿ ਇਹ ਟਰੱਕ ਕਿੱਥੋਂ ਆ ਰਿਹਾ ਸੀ, ਕਿੱਧਰ ਜਾ ਰਿਹਾ ਸੀ?
ਇਹ ਵੈਸੇ ਤਾਂ ਇਹ ਗੈਸ ਦਾ ਟੈਂਕਰ ਭਰਿਆ ਲੋਡ ਜਿਹੜਾ ਉੱਥੇ ਪਲਾਂਟ 'ਚ ਜਾਣਾ ਸੀਗਾ, ਉੱਥੋਂ ਇਹ ਐਂਟਰੀ ਪਵਾ ਕੇ ਤੇ ਦੁਬਾਰਾ ਪਤਾ ਨਹੀਂ ਇੱਧਰ ਕੀ ਕਰਨ ਆਇਆ।
ਅੱਛਾ।
ਇਹ ਤਾਂ ਉਹਨਾਂ ਦੇ ਬੰਦੇ ਵੀ ਕਹਿ ਰਹੇ ਵੀ ਇੱਧਰ ਮਤਲਬ ਬਣਦਾ ਨਹੀਂ ਆਉਣਾ ਇਹਦਾ, ਜੇ ਤੇ ਗੈਸ ਭਰੀ ਆ ਉੱਥੇ ਅਨਲੋਡ ਕਰਨੀ ਆ, ਫੇਰ ਖਾਲੀ ਆਉਂਦੇ ਟੈਂਕਰ ਇੱਧਰ।
ਹੂੰ
ਤੇ ਇਹ ਹੁਣ ਪਤਾ ਨਹੀਂ ਉਹਨੂੰ ਅਹ, ਕੀ ਵਜ੍ਹਾ ਕੀ ਉਹਦਾ, ਕਿੱਧਰ ਚੱਲਿਆ ਸੀਗਾ ਉਹ।
ਇਹ ਵਕੂਆ ਕਿਸ ਏਰੀਏ ਦਾ ਹੈ?
ਇਹ ਆਦਮਪੁਰ ਦਾ ਆ, ਆਦਮਪੁਰ ਥਾਣੇ ਦਾ।
ਆਦਮਪੁਰ ਨੂੰ ਇੰਟੀਮੇਟ ਕਰ ਦਿੱਤਾ ਗਿਆ ਸੀ ਇਸ
ਐਸ ਸਾਹਿਬ ਨੋਟ ਕਰਵਾਤਾ ਸੀ, ਉਹ ਵੀ ਆ ਰਹੇ ਮੌਕੇ ਤੇ। ਬਾਕੀ ਅਸੀਂ ਜਿੱਥੇ ਤੱਕ ਇਹਨਾਂ ਨਾਲ ਖੜੇ ਆ ਕਿ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਆਵੇ। ਸਕੂਲ ਲਾ ਕੇ ਕੈਮਰੇ ਦੇ ਪੈਂਦਾ, ਉਹਨਾਂ ਨੂੰ ਵੀ ਆਪਾਂ ਨੇ ਦੱਸ ਦਿੱਤਾ ਆ, ਉਹ ਬੰਦ ਕਰਵਾਤਾ ਅੱਜ ਅਸੀਂ।
ਬੰਦ ਕਰਵਾਤਾ? ਯਾਨੀ ਬੱਚੇ ਉੱਥੇ ਨਹੀਂ ਆਉਣਗੇ।
ਬਾਕੀ ਜਿਹੜੀ ਟ੍ਰੇਨ ਹੈ ਉਹ ਵੀ ਆਪਾਂ ਉਹਨਾਂ ਨੂੰ ਕਹਿ ਦਿੱਤਾ ਵੀ ਤੁਸੀਂ ਵੀ ਰੋਕ ਦਿਓ ਅਜੇ ਫਿਲਹਾਲ, ਜਦ ਤੱਕ ਇਹ ਕਲੀਅਰ ਨਹੀਂ ਹੁੰਦਾ।
ਠੀਕ ਹੈ।
ਤੇ ਲਾਈਟ ਜਿਹੜੀ ਉਹ ਵੀ ਬੰਦ ਕਰਵਾ ਦੇਣੀ ਘੰਟੇ ਤੱਕ ਆਪਾਂ।
ਠੀਕ ਹੈ।
ਹਾਂ।